ਤੇ ਕੇ ਪ੍ਰੋਫੈਸ਼ਨਲ ਪੁਲਿਸਿੰਗ ਕਰਨ ਦੇ ਲਈ ਡੀਐਸਪੀ ਹਾਫਾ ਡੀਐਸਪੀ ਡੀ ਚਾਰਜ ਸੀਐਲ ਪਟਿਆਲਾ ਐਸਐਚਓ ਭਾਰਸੋ ਐਸਐਚਓ ਸਦਗਰ ਨਾਪਾ ਇਹਨਾਂ ਦੀ ਟੀਮ ਨੇ ਬੜਾ ਇਫੈਕਟਿਵਲੀ ਦੋ ਬਲਾਈਂਡ ਬਰਡਰਸ ਨੂੰ ਟ੍ਰੇਸ ਕੀਤਾ ਹੈ ਜੋ ਪਹਿਲਾ ਮਾਰਡਰ ਹੈ ਉਹ ਬੰਦਰਾਰਾ ਕਰੌੜ ਪਿੰਡ ਦੇ ਵਿੱਚ ਹੋਇਆ ਸੀਗਾ ਔਨ ਦਾ ਇੰਟਰਵੈਨਿੰਗ ਨਾਈਟ ਆਫ ਸ਼ੇਰ ਤੇ 7 ਤੱਕ ਜੋ ਜਿਹਦੇ ਚ ਇਨਫੋਰਮੇਸ਼ਨ ਆਈ ਸੀ ਕਿ ਜਗਦੀਪ ਸਿੰਘ ਜੋ ਝਗੜੀ ਇਹਦਾ ਕਿਸੇ ਨੇ ਕਤਲ ਕਰਤਾ ਇਹਦੇ ਘਰ ਦੇ ਵਿੱਚ ਹੀ ਵਿੜੇ ਦੇ ਵਿੱਚ ਆ ਸ਼ੀਸ਼ਾਬੀ ਨਾਈਕ ਆ ਐਕਟਿੰਗ ਔਨ 댓 ਇਨਫੋਰਮੇਸ਼ਨ ਅਸੀਂ ਕੀਤਾ ਕੇਸ ਨੰਬਰ GPC 62 ਬਾਸੋਂ ਨਾਲ ਇੰਦਸਰੂ ਦੇ ਆਈਪੀਸੀ ਦੇ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਇਹਦਾ ਕੋਈ ਝਗੜਾ ਚੱਲਦਾ ਸੀਗਾ ਨਰਿੰਦਰ ਸਿੰਘ ਫੌਜੀ ਨਾਲ ਤੇ ਇਹ ਕਾਫੀ ਅਸ਼ਰੋਦ ਜੋ ਮੈਂ ਤੇ ਕਹਾਂ ਉਹ ਕਹਿਦਾ ਸੀਗਾ ਕਾਫੀ ਵਾਰ ਇਹਨਾਂ ਦਾ ਝਗੜਾ ਹੋਇਆ ਹੈ ਤੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਬਿੱਤਿਕ ਦਾ ਜਿਹੜਾ ਸ਼ੋਕੜਾ ਉਹ ਵੀ ਡੀਲ ਕਰਦਾ ਸੀਗਾ ਉਹ ਧਮਕੀਆਂ ਵਗੈਰਾ ਜਿਹੜਾ ਨਰਿੰਦਰ ਸਿੰਘ ਫੌਜੀ ਉਹ ਦਿੰਦਾ ਰਹਿੰਦਾ ਸੀ ਤਾਂ ਜਿਸ ਦਿਨ 6 ਤਰੀਕ ਨੂੰ ਵੀ ਇਹਨਾਂ ਦਾ ਟਕਰਾਅ ਹੋਣੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਨਰਿੰਦਰ ਸਿੰਘ ਉਹ ਫੌਜੀ ਇਹਨਾਂ ਦੇ ਘਰ ਜਾਂਦਾ ਇੱਕ ਡਾਮ ਦੇ ਨਾਲ ਉਹ ਇੱਕ ਡੰਡਾ ਹੁਣਾਇਆ ਆਸ ਦਾ ਉਦੇ ਨਾਲ ਇਹਨੇ ਹਿੱਟ ਹੈਡ ਤੇ ਤੇ ਫੇਸ ਤੇ ਹਿੱਟ ਕਰਕੇ ਇਹਨੂੰ ਇੰਜਰ ਕਰਦਾ ਤੇ ਦੋਜ਼ ਇਨਜਰੀ ਇਸ ਦੀ ਡੈਥ ਹੋ ਗਈ। ਤਾਂ ਬੜਾ ਇਫੈਕਟਿਵਲੀ ਜਿਹੜਾ ਹੈਗਾ ਪੁਲਿਸ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਯੂਜ਼ ਕਰਦੇ ਬੜਾ ਜਿਹੜਾ ਇਹ ਜਿਹੜਾ ਇਨਕ੍ਰੀਸ ਕੀਤਾ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਫਰਦਰ ਇਨਵੈਸਟੀਗੇਸ਼ਨ ਇਸ ਗੋਇੰਗ। ਜੋ ਸੈਕਿੰਡ ਬਲਾਈਂਡ ਮਰਡਰ ਹੈਗਾ ਉਹ ਕਕਰਾਲਾ ਪਿੰਡ ਦੇ ਹੱਦ ਦੇ ਵਿੱਚ ਇੱਕ ਲਾਸ਼ ਮਿਲੀ ਸੀ ਸਰਦੇਵ ਸਿੰਘ ਉਹ ਸੂਨੀ ਇੱਕ 5 2024 ਤੇ ਬੇਸਡ ਔਨ ਦਾ ਇਨਫੋਰਮੇਸ਼ਨ ਉਹਦੀ ਪਤਨੀ ਦੇ ਬਿਆਨ ਦੇ ਬੇਸ ਤੇ ਚਮਕੌਰ ਸਿੰਘ ਨਾਮ ਦੇ ਵਿਅਕਤੀ ਦੇ ਖਿਲਾਫ ਇੱਕ ਪਰਚਾ ਹੈ ਜਿਹੜਾ ਬਾਈ ਨੇ ਦਰਜ ਹੋਇਆ ਸੀਗਾ ਬਟ ਡਿਊਰਿੰਗ ਇਨਵੈਸਟੀਗੇਸ਼ਨ ਇਟ ਕੇਮ ਆਊਟ ਕਿ ਚਮਕੌਰ ਸਿੰਘ ਤੇ ਜਿਹੜਾ ਵਿਧਕ ਦਾ ਆਪਸ ਵਿੱਚ ਰਿਲੇਸ਼ਨ ਡਿਸਪਿਊਟ ਸੀਗਾ ਪੈਸੇ ਆ ਇਹ ਇਹ ਵੀ ਸਾਹਮਣੇ ਆਇਆ ਕਿ ਮ੍ਰਿਤਿਕ ਨੇ ਪਹਿਲਾਂ ਵੀ ਦੋ ਤਿੰਨ ਪਰਚੇ ਜਿਹੜੇ ਹੈਗੇ ਆ ਦਰਜ ਕਰਵਾਏ ਹੋਏ ਸੀਗੇ ਵੱਖ-ਵੱਖ ਪਾਰਟੀਆਂ ਦੇ ਖਿਲਾਫ ਜਿਹੜੇ ਵੀ ਠੁੱਠੇ ਪਏ ਕਿ ਸੀਗੇ ਤਾਂ ਕੁਝ ਇਹੋ ਜਿਹੇ ਐਵੀਡੈਂਸਸ ਸਾਹਮਣੇ ਆਏ ਜਿਹਦੇ ਤੋਂ ਸਾਨੂੰ ਸ਼ੱਕ ਹੋਇਆ ਕਿ ਇਹ ਜਿਹੜਾ ਮਾਮਲਾ ਹੈਗਾ ਬਲਾਈਂਡ ਮਰਡਰ ਦਾ ਨਾ ਹੋ ਕੇ ਕੋਈ ਹੋਰ ਵੀ ਹੋ ਸਕਦਾ ਹੈ ਸੋ ਟੈਕਨੀਕਲੀ ਤੇ ਧਰਮੇ ਨੂੰ ਰੱਜੀਗਰ ਕਰਨ ਤੇ ਪਾਇਆ ਗਿਆ ਕਿ ਜੂ ਮ੍ਰਿਤਿਕ ਹੈ ਉਹ ਪਲਾਨ ਕਰ ਰਿਹਾ ਸੀ ਕਿ 307 ਦਾ ਪਰਚਾ ਉਹ ਚੰਪੌਰ ਸਿੰਘ ਦੇ ਖਿਲਾਫ ਦਰਜ ਕਰਵਾਵੇ ਉਹਦੇ ਵਾਸਤੇ ਉਹਨੇ ਇੱਕ ਵੈਪਨ ਪ੍ਰਪੂਅਰ ਕੀਤਾ ਸੀਗਾ ਆਪਣੇ ਕਰੀਬੀ ਸਾਥੀਆਂ ਨਾਲ ਗੱਲ ਕੀਤੀ ਪਲਾਨ ਕੀਤਾ ਕਿ ਮੈਂ ਇੱਥੇ ਜਾ ਕੇ ਐਨਬੀਪੀ ਨੂੰ ਮੈਂ ਇੱਕ ਡਰਾਮਾ ਕ੍ਰੀਏਟ ਕਰਾਂਗਾ ਜਿਹਦੇ ਵਾਸਤੇ ਮੈਂ ਆਪਣੇ ਆਪ ਨੂੰ ਇੰਜਰੀ ਕਰਾਂਗਾ ਉਹਦੇ ਵਾਸਤੇ ਉਹਨੇ YouTube ਵਗੈਰਾ ਤੋਂ ਚੈਨਲ ਵਗੈਰਾ ਦੇਖੇ ਕਿ ਕਿੱਥੇ ਇੰਜਰੀ ਕਰਕੇ ਘੱਟੋ ਘੱਟ ਜਿਹੜਾ ਲਾਈਕ ਦਾ ਲਾਸ ਨਾ ਹੋਵੇ ਪਰ ਇੰਜਰੀ ਹੋ ਜਾਵੇ ਤਾਂ ਮਿਤੀ 1 ਪੰਜ ਨੂੰ ਉਹ ਇਹ ਵੈਪਨ ਲੈ ਕੇ ਗਨ ਸ਼ਾਟ ਇੰਜਰੀ ਆਪਣੇ ਆਪ ਨੂੰ ਕਰਦਾ ਹੈ ਪਰ ਜਿੰਗੂ ਦਾ ਇੰਜਰੀ ਉਹਦੀ ਡੈਥ ਹੋ ਜਾਂਦੀ ਹੈ ਤਾਂ ਬੇਸਡ ਓਨ ਦਾ ਇਨਫੋਰਮੇਸ਼ਨ ਅਸੀਂ ਇੱਕ ਪਰਿ ਅਫੇਅਰ ਦਰਜ ਕੀਤੀ ਸੀ ਚੰਪਾ ਸਿੰਘ ਦੇ ਖਿਲਾਫ ਪਰ ਹੁਣ ਉਹਦੇ ਕਰੀਬੀ ਸਾਥੀ ਜੋ ਕੀ ਵਿਟਨੈਸ ਹੈਗਾ ਇਹਦੇ ਇਸ ਮੈਟਰ ਦੇ ਵਿੱਚ ਉਹਨੇ ਸਾਰਾ ਸਾਨੂੰ ਰਿਵੀਲ ਕੀਤਾ ਤੇ ਹੋਰ ਜਿਹੜੇ ਐਵੀਡੈਂਸ ਮਿਲੇ ਸੀਗੇ ਉਹਨਾਂ ਨੇ ਵੀ ਇਸ ਘਟਨਾ ਸੰਬੰਧੀ ਕੋਆਪਰੇਟ ਕੀਤਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਜਿਹੜੀ ਕੀਤੀ ਕਤਲ ਕਰਨਾ ਹੈਗੀ ਇਹ ਮਰਡਰ ਨਹੀਂ ਸੀਗਾ ਤਾਂ ਉਸ ਬੇਸ ਤੇ ਅਸੀਂ ਉਹਨੂੰ ਜਿਹੜਾ ਹੈਗਾ ਅੱਗੇ ਪ੍ਰੋਸੀਡ ਕਰਾ ਰਹੇ ਹਾਂ ਇਹ ਮੈਨੂੰ ਪਤਾ ਲੱਗਿਆ ਸੋਦ ਨਾਲ ਸੀ ਕੋਈ ਜਦੋਂ ਆਪਣੇ ਜਿਵੇਂ ਮੈਂ ਦੱਸਿਆ ਇੱਕ ਤਾਂ ਕੀ ਵਿਟਨ ਸੀਗਾ ਜਿਹੜੀ ਕੋਈ ਗੱਲ ਕਰਦਾ ਸੀਗਾ ਕਿ ਮੈਂ ਇਹ ਕਰਨਾ ਹੈਗਾ ਤੇ ਇੱਥੇ ਕਰਨਾ ਇਸ ਵੈਪਰ ਨਾਲ ਕਰਨਾ ਤੇ ਉਹਨੇ ਕਰਕੇ ਦਿਖਾਇਆ ਸੈਕੰਡਰੀ ਕੁਝ ਐਦਾਂ ਦੇ ਟੈਕਨੀਕਲ ਮੈਡੀਕਲ ਐਵਿਡੈਂਸਸ ਟੈਕਨੀਕਲ ਐਵਿਡੈਂਸਸ ਤੇ ਹੋਰ ਗਵਾਹ ਜਿਹੜੇ ਸਾਹਮਣੇ ਆਏ ਜਿਹੜੀਆਂ ਸਾਰੀਆਂ ਚੀਜ਼ਾਂ ਉਸ ਚੀਜ਼ ਨੂੰ ਕੋਰਪੋਰੇਟ ਕਰਦੇ ਉਹ ਬੇਸਿਕ ਤਾਂ ਕੀ ਇਸ ਚੇਂਜ ਕਰਾਂਗੇ ਸੁਸਾਇਡ ਕਰਾਂਗੇ ਕੀ ਕਿੰਡਰ ਇਹਦੇ ਚ ਬੇਸਿਕਲੀ ਅੱਗੇ ਪ੍ਰੋਸੀਡ ਕਰ ਰਹੇ ਆ ਜਿਹੜਾ ਜੰਪੌਰ ਸਿੰਘ ਦੇ ਖਿਲਾਫ ਜਿਹੜਾ ਬਰਚਾ ਡੰਡ ਹੋਇਆ ਉਹ ਨਹੀਂ ਬਣਦਾ ਉਹ ਕੈਨਸਲ ਬੇਸਿਕਲੀ ਇਹਨੂੰ ਕੈਨਸਲੇਸ਼ਨ ਵਾਲੀ ਡਿਫੀਨਿਟਲੀ ਨੂੰ ਲੈ ਜਾ